ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਚੈਨਲ ਰੀਤ ਕੌਰ ਤੇ। ਤੇ ਮੇਰੇ ਭੈਣ ਭਰਾ ਸਾਰੇ ਠੀਕ ਠਾਕ ਆ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਤੇ ਤਰੱਕੀਆਂ ਬਖਸ਼ੇ। ਤੇ ਜੀ ਅੱਜ ਆਪਾਂ ਲੈ ਕੇ ਆਏ ਆ ਸਕੂਲ ਬੈਗਾਂ ਦੀ ਵੀਡੀਓ, ਕਿਉਂਕਿ ਆਪਣੇ ਕੱਲ੍ਹ ਸਾਰੇ ਕਿੱਟਾਂ ਵਿਕ ਚੁੱਕੀਆਂ ਸੀ ਤੇ ਫਿਰ ਕੱਲ੍ਹ ਆਪਾਂ ਹੋਰ ਮੰਗਵਾਈਆਂ। ਆਪਣੇ ਕਸਟਮਰ ਮੁੜ ਰਹੇ ਸੀਗੇ ਤੇ ਬਹੁਤ ਵਧੀਆ ਜੀ ਕਿੱਟਾਂ ਆਈਆਂ, ਵਧੀਆ ਕੱਪੜੇ 'ਚ, ਤੇ ਪ੍ਰਾਈਜ਼ ਹੈ ਜੀ ਇਹਨਾਂ ਦਾ ਚਾਰ ਚਾਰ ਸੌ ਰੁਪਈਆ। ਬਹੁਤ ਵਧੀਆ ਜਿੱਪਾਂ ਲੱਗੀਆਂ ਹੋਈਆਂ ਇਹਨਾਂ ਦੇ, ਬਹੁਤ ਵਧੀਆ ਡਿਜ਼ਾਈਨ ਬਣਿਆ ਹੋਇਆ। ਪਹਿਲਾਂ ਜੀ ਇਹ ਕਿੱਟਾਂ ਬੈਗ ਮੈਂ ਆਪ ਹੀ ਸਿਉਂ ਲੈਂਦੀ ਸੀ ਘਰੇ ਆਪ ਹੀ ਵਾਧੂ। ਮੈਂ ਵਿਆਹਾਂ ਵਾਲੀਆਂ ਕੁੜੀਆਂ ਦੇ ਟੇਚੀ ਬੈਗ ਜੀ ਮੈਂ ਬਹੁਤ ਬਣਾ ਬਣਾ ਦਿੱਤੇ ਆ। ਬਾਹਰ ਵੀ ਗਏ ਸੀ, ਮੇਰੇ ਟੇਚੀ ਬੈਗ ਬਣੇ ਹੋਏ ਬਹੁਤ ਸੋਹਣੇ ਸੋਹਣੇ ਬਣਾ ਕੇ ਦਿੱਤੇ ਸੀ ਵਿਆਹ ਵਾਲੀਆਂ ਕੁੜੀਆਂ ਦੇ। ਪਿੰਡ 'ਚ ਵੀ ਮੈਂ ਬੈਗ ਬਹੁਤ ਵੇਚੇ ਆ ਜੀ ਬਣਾ ਬਣਾ ਕੇ, ਜਦੋਂ ਮੈਂ ਸਿਲਾਈ ਦਾ ਕੰਮ ਕਰਦੀ ਸੀ, ਜਦੋਂ ਮੈਂ ਠੀਕ ਸੀਗੀ। ਅਤੇ ਹੁਣ ਤਾਂ ਫਿਰ ਆਪਾਂ ਮਸ਼ੀਨ ਦਾ ਕੰਮ ਬੰਦ ਹੀ ਕਰਤਾ। ਅਤੇ ਆਹ ਦੇਖੋ ਜੀ ਕਿੱਟਾਂ, ਬਹੁਤ ਵਧੀਆ ਜਿੱਪਾਂ ਜੀ ਆਹ ਦੇਖੋ। ਅਤੇ ਆਹ ਦੇਖੋ ਜੀ ਪੂਰੀ ਖੁੱਲ੍ਹੀ ਐਵੇਂ ਆਪਣਾ ਫੜਨ ਵਾਲਾ। ਅਤੇ ਇਹਨਾਂ ਦਾ ਪ੍ਰਾਈਜ਼ ਹੈ ਜੀ ਚਾਰ ਚਾਰ ਸੌ। ਇਹਨਾਂ ਵਿੱਚ ਬਹੁਤ ਕਲਰ ਅਤੇ ਡਿਜ਼ਾਈਨ ਆਏ ਆ। ਇਹਨਾਂ ਵਿੱਚ ਆਪਣੇ ਕੋਲੇ ਬਹੁਤ ਕਲਰ ਤੇ ਡਿਜ਼ਾਈਨ ਆਏ ਆ। ਪ੍ਰਾਈਜ਼ ਹੈ ਜੀ ਇਹਨਾਂ ਦਾ ਚਾਰ ਚਾਰ ਸੌ। ਦੇਖੋ ਜੀ, ਇਹ ਸਪੰਜ 'ਚ ਹੈ ਜੀ, ਇਹ ਕਿੱਟਾਂ ਸਪੰਜ 'ਚ ਆ ਗਈਆਂ, ਉਹਦੇ ਨਾਲ ਦੀਆਂ ਉਹ ਦੂਜੇ ਕੱਪੜੇ 'ਚ ਆ ਗਈਆਂ ਬਿਨਾਂ ਸਪੰਜ ਵਾਲੀਆਂ, ਇਹ ਸਪੰਜ ਵਾਲੀਆਂ ਜੀ। ਬਹੁਤ ਖੁੱਲ੍ਹੀਆਂ ਕਿੱਟਾਂ ਵਧੀਆ। ਇਹਨਾਂ ਵਿੱਚ ਬਹੁਤ ਸੋਹਣੇ ਸੋਹਣੇ ਕਲਰ ਆਏ ਆ, ਬਲੈਕ, ਨੀਲਾ, ਬਲੂ ਵਗੈਰਾ ਸੋਹਣੇ ਸੋਹਣੇ ਕਲਰ ਆਏ ਆ ਜੀ। ਪ੍ਰਾਈਜ਼ ਹੈ ਜੀ ਇਹਨਾਂ ਦਾ ਚਾਰ ਸੌ। ਅਤੇ ਇਹਨਾਂ ਚੋਂ ਕੋਈ ਕਿੱਟ ਮੇਰੀ ਭੈਣ ਨੂੰ ਕਿਸੇ ਨੂੰ ਪਸੰਦ ਹੋਵੇ, ਬੱਚਿਆਂ ਲਈ ਚਾਹੀਦੀ ਹੋਵੇ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ ਜੀ ਅਤੇ ਆਪਦਾ ਆਰਡਰ ਬੁੱਕ ਕਰਵਾਇਓ। ਦੇਖੋ ਜੀ, ਬਹੁਤ ਸੋਹਣੇ ਸੋਹਣੇ ਕਲਰ ਆਏ ਇਹਨਾਂ 'ਚ। ਦੇਖੋ, ਬਹੁਤ ਸੋਹਣੇ ਸੋਹਣੇ ਕਲਰ ਆਏ ਆ।
ਕਿੰਨਾ ਸੋਹਣਾ ਕਲਰ ਹੈ। ਤੇ ਇਹਨਾਂ ਦਾ ਪ੍ਰਾਈਜ਼ ਹੈ ਜੀ ਚਾਰ ਚਾਰ ਸੌ ਰੁਪਈਆ। ਇਹਨਾਂ 'ਚ ਕੋਈ ਕਿਸੇ ਭੈਣ ਨੂੰ ਚਾਹੀਦੀ ਹੋਵੇ ਕਿੱਟ ਤਾਂ ਜ਼ਰੂਰ ਤੁਸੀਂ ਆਪਦਾ ਜੀ ਆਰਡਰ ਬੁੱਕ ਕਰਵਾਇਓ। ਅਤੇ ਜੇ ਮੇਰੀ ਕਿਸੇ ਭੈਣ ਨੂੰ ਕੋਟੀ, ਜਾਕਟ, ਬਲੌਜ, ਜਰਾਬਾਂ, ਟੋਪੀਆਂ ਚਾਹੀਦੀਆਂ ਹੋਣ ਤਾਂ ਜ਼ਰੂਰ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਨੰਬਰ ਸਕਰੀਨ 'ਤੇ ਦਿੱਤਾ ਹੁੰਦਾ ਜੀ, WhatsApp ਮੇਰਾ ਨੰਬਰ ਹੈ, ਜਦੋਂ ਮਰਜ਼ੀ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਅਤੇ ਜੀ ਆਪਣਾ ਜਾਕਟ ਦਾ ਰੇਟ ਪੰਜ ਸੌ ਹੈ, ਕੋਟੀ ਦਾ ਰੇਟ ਆਪਣਾ ਸੱਤ ਸੌ ਹੈ, ਬਲੌਜ ਦਾ ਰੇਟ ਆਪਣਾ ਚਾਰ ਸੌ ਆ, ਟੋਪੀ ਦਾ ਰੇਟ ਹੈ ਜੀ ਆਪਣਾ ਸੌ ਅਤੇ ਜਰਾਬਾਂ ਦਾ ਪੰਜਾਹ। ਬਸ ਜੀ ਆਪਣਾ ਇੰਨਾ ਹੀ ਰੇਟ ਹੈ। ਅਤੇ ਜ਼ਰੂਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਅਤੇ ਜੀ ਮੇਰੀ ਵੀਡੀਓ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, ਜ਼ਰੂਰ ਸਬਸਕ੍ਰਾਈਬ ਕਰਨਾ ਜੀ।